ਦਿਵਾਲੀ ਦੇ ਤਿਉਹਾਰ ਨੂੰ ਲੈ ਕੇ ਨਗਰ ਕੌਂਸਲ ਬਟਾਲਾ ਨਾਲ ਸੰਬੰਧਿਤ ਫਾਇਰ ਬ੍ਰਿਗੇਡ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ, ਜੋ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਤੇ ਤੁਰੰਤ ਕਾਬੂ ਪਾਇਆ ਜਾ ਸਕੇ। ਜ਼ਿਲ੍ਹਾ ਪ੍ਰਸ਼ਾਸਨ ਨੇ ਫਾਇਰ ਬ੍ਰਿਗੇਡ ਦੇ ਸਾਰੇ ਮੁਲਾਜ਼ਮਾਂ ਦੀਆਂ ਛੁੱਟੀਆਂ ਰੱਦ ਕਰ ਦਿੱਤੀਆਂ। ਉੱਥੇ ਹੀ ਅੱਗ ਲੱਗਣ ਦੀਆਂ ਘਟਨਾਵਾਂ ਨੂੰ ਰੋਕਣ ਲਈ ਫਾਇਰ ਬ੍ਰਿਗੇਡ ਪੂਰੀ ਤਰ੍ਹਾਂ ਮੁਸਤੈਦ ਹੋ ਗਈ। ਸ਼ਹਿਰ ਦੇ ਆਲੇ ਦੁਆਲੇ ਚਾਰ ਗੱਡੀਆਂ ਤਿਆਰ ਬਰ ਤਿਆਰ ਵੱਖ-ਵੱਖ ਇਲਾਕਿਆਂ ਵਿੱਚ ਖੜ੍ਹੀਆਂ ਕੀਤੀਆਂ ਗਈਆਂ, ਜਿਨ੍ਹਾਂ ਵਿੱਚ ਆਰਜ਼ੀ ਤੌਰ ਤੇ ਬਣਾਈ ਗਈ ਪਟਾਕਾ ਮਾਰਕੀਟ ਵੀ ਸ਼ਾਮਿਲ ਹੈ। ਨਾਲ ਹੀ ਡੇਰਾ ਬਾਬਾ ਨਾਨਕ, ਫਤਿਹਗੜ੍ਹ ਚੂੜੀਆਂ ਵਿੱਚ ਵੀ ਇੱਕ ਇੱਕ ਗੱਡੀ ਤਿਆਰ ਬਰ ਤਿਆਰ ਖੜ੍ਹੀ ਰਹੇਗੀ ਅਤੇ ਸ਼ਹਿਰ ਵਿੱਚ ਵੀ ਫਾਇਰ ਬ੍ਰਿਗੇਡ ਦਫ਼ਤਰ ਵਿਖੇ ਦੋ ਗੱਡੀਆਂ ਤਿਆਰ ਰਹਿਣਗੀਆਂ, ਤਾਂ ਜੇਕਰ ਕਿਤੇ ਵੀ ਅੱਗ ਲੱਗਦੀ ਹੈ ਤਾਂ ਤੁਰੰਤ ਸਹਾਇਤਾ ਪਹੁੰਚਾਈ ਜਾ ਸਕੇ।
ਮੈਂ ਨੀਰਜ ਸ਼ਰਮਾ, ਇੰਚਾਰਜ ਫਾਇਰ ਸਟੇਸ਼ਨ ਨਗਰ ਨਿਗਮ ਬਟਾਲਾ ਤੋਂ। ਮੈਂ ਆਪਣੇ ਸਮੂਹ ਇਲਾਕਾ ਨਿਵਾਸੀਆਂ ਨੂੰ ਦਿਵਾਲੀ ਦੀ ਔਰ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਸ਼ੁਭਕਾਮਨਾਵਾਂ ਦਿੰਦਾ ਅਤੇ ਮਾਨਯੋਗ ਕਮਿਸ਼ਨਰ ਨਗਰ ਨਿਗਮ ਬਟਾਲਾ ਜੀ ਦੀ ਹਦਾਇਤ ਅਨੁਸਾਰ ਜਿਹੜੀ ਅਸੀਂ ਆਪਣੇ ਸਟਾਫ ਦੀ ਡਿਊਟੀ ਦਿਵਾਲੀ ਦੇ ਤਿਉਹਾਰ ਨੂੰ ਮੁੱਖ ਰੱਖਦੇ ਹਾਂ 12-12 ਘੰਟੇ ਕੀਤੀ ਗਈ ਹੈ। ਦੋ ਸ਼ਿਫਟਾਂ 'ਚ ਮੁਲਾਜ਼ਮ ਕੰਮ ਕਰ ਰਹੇ ਨੇ। ਦਿਨ ਪੇ ਰਾਤ ਸਾਰੇ ਅਸੀਂ ਤਿਆਰ ਹਾਂ ਕਿਸੇ ਵੀ ਕਿਸਮ ਦੀ ਅਣਸੁਖਾਵੀਂ ਘਟਨਾ ਨਾਲ ਨਜਿੱਠਣ ਲਈ। ਸ਼ਹਿਰ ਦੇ ਵਿੱਚ ਜਿਸ ਤਰ੍ਹਾਂ ਏਰੀਆ ਵੱਡਾ ਹੋਣ ਕਰਕੇ ਸਾਡੇ ਕੋਲ ਰਿਸਪੌਂਸ ਟਾਈਮ ਨੂੰ ਘਟਾਉਣ ਵਾਸਤੇ ਆਪਾਂ ਇੱਕ ਗੱਡੀ ਫਤਿਹਗੜ੍ਹ ਚੂੜੀਆਂ ਲਗਾਈ ਗਈ ਹੈ, ਇੱਕ ਗੱਡੀ ਜਿੱਥੇ ਪਟਾਕਾ ਸਟਾਲ ਇੰਸਟਾਲ ਹੋਏ ਨੇ ਇਸ ਸਾਲ, ਇੱਕ ਗੱਡੀ ਉੱਥੇ ਲਗਾਈ ਗਈ ਹੈ। ਬਾਕੀ ਚਾਰ ਫਾਇਰ ਟੈਂਡਰ ਸਾਡੇ ਜਿਹੜੇ ਇੱਥੇ ਸਾਡੇ ਫਾਇਰ ਸਟੇਸ਼ਨ ਤੇ ਰਹਿਣਗੇ। ਕਿਸੇ ਵੀ ਕਿਸਮ ਦੀ ਘਟਨਾ ਨਾਲ ਨਜਿੱਠਣ ਲਈ ਸਾਡਾ ਸਟਾਫ ਤਿਆਰ ਬਰ ਤਿਆਰ ਹੈ।
ਸਰ, ਜਿਸ ਤਰ੍ਹਾਂ ਤੰਗ ਬਾਜ਼ਾਰ, ਉਹਨਾਂ ਦਾ ਫਿਰ ਕਿਸ ਤਰ੍ਹਾਂ ਜੀ?
ਤੰਗ ਬਾਜ਼ਾਰਾਂ ਲਈ ਸਾਡੇ ਕੋਲ ਸਰ ਦੋ ਵਹੀਕਲ ਨੇ, ਜਿਵੇਂ QRV vehicle ਆ ਸ਼ਹਿਰ ਦੇ ਅੰਦਰੂਨੀ ਹਿੱਸੇ ਲਈ, ਇੱਕ ਫਾਇਰ ਜੀਪ ਆ, ਉਹ ਬਿਲਕੁਲ ਰੈਡੀ ਆ। ਤੇ ਮੈਂ ਵੀ ਦੱਸਣਾ ਚਾਹਾਂਗਾ, ਸ਼ਹਿਰ ਦੇ ਅੰਦਰ ਜਿਹੜੇ ਹਾਈਡੈਂਟ ਪੁਆਇੰਟ ਨੇ ਉਹਨਾਂ ਨੂੰ ਵੀ ਚੈੱਕ ਕਰ ਲਿਆ ਗਿਆ ਔਰ ਉਹ ਵਰਕਿੰਗ ਵਿੱਚ ਨੇ। ਕਿਸੇ ਵੀ ਕਿਸਮ ਦੀ ਅਣਸੁਖਾਵੀਂ ਘਟਨਾ ਨਾਲ ਨਜਿੱਠਣ ਲਈ ਅਸੀਂ ਤਿਆਰ ਹਾਂ।
ਸਰ, ਕੋਈ ਨੰਬਰ ਜਾਰੀ ਤੁਹਾਡਾ?
ਨੰਬਰ ਜਿਹੜਾ ਫਾਇਰ ਬ੍ਰਿਗੇਡ ਦੇ ਐਮਰਜੈਂਸੀ ਨੰਬਰਾਂ ਵਿੱਚ ਮੈਂ ਕਹਿਣਾ ਚਾਹਾਂਗਾ ਵੀ ਲੋਕੀ ਆਪਣੇ ਕੋਲ ਨੋਟ ਕਰਕੇ ਰੱਖਣ। ਜਿਵੇਂ ਸਾਡਾ ਲੈਂਡਲਾਈਨ ਨੰਬਰ ਆ 01871240101 ਅਤੇ ਮੋਬਾਈਲ ਨੰਬਰ ਹੈ 9115796801। ਮੈਂ ਦੁਬਾਰਾ ਰਿਪੀਟ ਕਰ ਦਿੰਦਾ, 01871240101 ਔਰ ਮੋਬਾਈਲ ਨੰਬਰ ਹੈ 9115796801। ਇੱਥੇ ਕਿਸੇ ਵੀ ਅਣਸੁਖਾਵੀਂ ਘਟਨਾ ਦੀ ਜਾਣਕਾਰੀ ਤੁਰੰਤ ਦਿੱਤੀ ਜਾਵੇ ਤਾਂ ਜੋ ਸਮੇਂ ਰਹਿੰਦੇ ਉਹਦੇ 'ਤੇ ਕਾਬੂ ਪਾਇਆ ਜਾ ਸਕੇ।